ਭਿੱਖੀਵਿੰਡ ਪੁਲਿਸ ਵੱਲੋਂ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਕਰਦਿਆਂ ਤਸਕਰਾਂ ਵੱਲੋਂ ਨਸ਼ਾ ਵੇਚ ਕੇ ਬਣਾਈ ਗਈ 1 ਕਰੋੜ 14 ਲੱਖ 60 ਹਜ਼ਾਰ ਰੁਪਏ ਦੀ ਜਾਇਦਾਦ ਨੂੰ ਫ੍ਰੀਜ਼ ਕੀਤਾ ਗਿਆ। ਪੁਲਿਸ ਵੱਲੋਂ ਇਹਨਾਂ ਨਸ਼ਾ ਤਸਕਰਾਂ ਦੇ ਘਰਾਂ ਬਾਹਰ ਨੋਟਿਸ ਚਿਪਕਾ ਦਿੱਤੇ ਗਏ ਹਨ। ਫਿਲਹਾਲ ਪੁਲਿਸ ਵੱਲੋਂ ਮਾਮਲੇ ਵਿੱਚ ਅਗਲੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
FIR number 49/23 ਜਿਹੜੀ NDPS act ਥਾਣੇ ਖਾਲੜੇ ਦਰਜ ਹੋਈ ਸੀ ਰੇਸ਼ਮ ਸਿੰਘ ਤੇ ਸੁਰਜੀਤ ਸਿੰਘ ਦੇ ਖਿਲਾਫ, ਉਹਦੇ ਵਿੱਚ ਅਸੀਂ ਜਿਹੜੀ ਆ 68F ਦੀ ਇਨਵੈਸਟੀਗੇਸ਼ਨ ਕਰਦੇ ਹੋਏ ਕੰਪੀਟੈਂਟ ਅਥਾਰਟੀ ਨੂੰ ਜਿਹੜੀ ਪ੍ਰਾਪਰਟੀਆਂ ਫਰੀਜ਼ ਤੇ ਸੀਜ਼ ਕਰਾਉਣ ਵਾਸਤੇ ਭੇਜਿਆ ਸੀਗਾ। ਜਿਹੜੇ ਕੰਪੀਟੈਂਟ ਅਥਾਰਟੀ ਵੱਲੋਂ ਆਰਡਰ ਜਿਹੜੇ ਆ ਉਹ ਵਸੂਲ ਹੋ ਚੁੱਕੇ ਨੇ ਤੇ ਆਰਡਰਾਂ ਦੀਆਂ ਕਾਪੀਆਂ ਅਸੀਂ ਜਿਹੜੇ ਇਹਨਾਂ ਦੇ ਘਰ ਦੇ ਬਾਹਰ ਵੀ ਚਿਪਕਾ ਦਿੱਤੀਆਂ, ਕਿਉਂਕਿ ਦੋਸ਼ੀ ਜੇਲ੍ਹ 'ਚ ਨੇ। ਕਾਨੂੰਨੀ ਪ੍ਰਕਿਰਿਆ ਮੁਤਾਬਕ ਇਹਨਾਂ ਦੇ ਜੇਲ੍ਹ ਦੇ ਵਿੱਚ ਵੀ ਇਹਦੀਆਂ ਕਾਪੀਆਂ ਅਸੀਂ ਰਿਸੀਵ ਕਰਾਵਾਂਗੇ। ਜੇ ਦੋਨਾਂ ਘਰਾਂ ਦੀ ਗੱਲ ਕੀਤੀ ਜਾਵੇ ਤੇ 1 ਕਰੋੜ 14 ਲੱਖ ਤੇ 60 ਹਜ਼ਾਰ ਰੁਪਏ ਦੀ ਪ੍ਰਾਪਰਟੀ ਅੱਜ ਜਿਹੜੀ ਅਸੀਂ ਉਹ ਫਰੀਜ਼ ਕੀਤੀ ਆ ਕੰਪੀਟੈਂਟ ਅਥਾਰਟੀ ਦੇ ਆਰਡਰ ਦੇ ਨਾਲ, ਤੇ ਇਹਦਾ ਜਿਹੜਾ ਫਰਦਰ ਪ੍ਰੋਸੀਜਰ ਆ ਉਹ ਹਜੇ ਫੋਲੋ ਅਪ ਦੇ ਵਿੱਚ ਹੈਗਾ। ਸੋ ਜਿਹੜੇ ਕੋਰਟ ਦੇ ਆਰਡਰ ਨੇ ਉਹਨਾਂ ਨੂੰ ਅਸੀਂ ਬਾਹਰ ਚਿਪਕਾਤਾ। ਸੋ ਮੈਂ ਜਿਹੜੇ ਇਸ ਧੰਦੇ ਦੇ ਵਿੱਚ ਵੜੇ ਨੇ ਤੇ ਉਹਨਾਂ ਨੂੰ ਮੈਂ ਇਹ ਤਾੜਨਾ ਵੀ ਕਰਨਾ ਚਾਹੁੰਦਾ ਤੇ ਦੱਸਣਾ ਵੀ ਚਾਹੁੰਦਾ। ਵੇਖੋ, ਤੁਸੀਂ ਜੋ ਮਰਜ਼ੀ ਬਣਾ ਲਓ, ਜਿੰਨੀ ਮਰਜ਼ੀ ਜਾਇਦਾਦ ਇਕੱਠੀ ਕਰ ਲਓ, ਆ ਚਾਰ ਕਾਗਜ਼ ਦੇ ਟੁਕੜਿਆਂ ਦੇ ਨਾਲ ਇਹ ਫਰੀਜ਼ ਤੇ ਸੀਜ਼ ਹੋ ਜਾਣੀ ਆ, ਇਹ ਕਿਸੇ ਕੰਮ ਨਹੀਂ ਆਉਣੀ। ਸੋ ਆਪਣੀ ਨੇਕ ਕਮਾਈ ਵੱਲ ਤੇ ਨੇਕ ਕੰਮਾਂ ਵੱਲ ਆਪਣਾ ਧਿਆਨ ਦਿਓ। ਇਹਨਾਂ ਕੰਮਾਂ ਦੇ ਵਿੱਚੋਂ ਕੁਝ ਨਹੀਂ ਮਿਲਦਾ, ਜੇਲ੍ਹ ਵੱਖਰੀ ਮਿਲਦੀ ਆ ਤੇ ਜਿਹੜੀਆਂ ਪ੍ਰਾਪਰਟੀਆਂ ਨੇ ਉਹ ਸਰਕਾਰ ਦੇ ਖਾਤੇ ਦੇ ਵਿੱਚ ਜਮ੍ਹਾਂ ਹੋ ਜਾਂਦੀਆਂ ਨੇ। ਸੋ ਇਸ ਮੁਕੱਦਮੇ ਦੇ ਵਿੱਚ ਵੀ ਜਿਹੜੇ ਇਹਨਾਂ ਦੋਸ਼ੀਆਂ ਨੂੰ ਵੀ ਜਿਹੜਾ ਉਹ ਜੇਲ੍ਹ ਹੋ ਚੁੱਕੀ ਆ ਤੇ ਨਾਲ ਜਿਹੜੀ ਇਹਨਾਂ ਦੀ ਬਣਾਈ ਹੋਈ ਜਾਇਦਾਦ ਨੇ, ਘਰਾਂ ਨੇ 1 ਕਰੋੜ 14 ਲੱਖ 60 ਹਜ਼ਾਰ ਰੁਪਏ ਦੀ, ਉਹ ਵੀ ਫਰੀਜ਼ ਹੋ ਚੁੱਕੀ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited, call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।